ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇਕ ਅਦੁਤੀ ਗੁਰੂ ਨਾਨਕ ਦੇਵਾ ਓੰਕਾਰ ਗੁਰ ਅੰਗਦ ਅਭੇਵਾ। ਸਤਨਾਮ ਗੁਰ ਅਮਰ ਪਿਆਰੇ ਕਰਤਾ ਰਾਮਦਾਸ ਗੁਰਬਾਰੇ। ਪੁਰਖ ਸ੍ਰੀ ਅਰਜਨ ਸੁਖਦਾਨੀ ਨਿਰਭਉ ਹਰ ਗੋਬਿੰਦ ਗੁਣ ਖਾਨੀ। ਨਿਰਵੈਰ ਗੁਰੂ ਹੈ ਸ੍ਰੀ ਹਰਿ ਰਾਏ ਅਕਾਲ ਮੂਰਤ ਹਰਿ ਕ੍ਰਿਸ਼ਨ ਧਿਆਏ। ਅਜੂਨੀ ਤੇਗ ਬਹਾਦਰ ਰਾਈ ਸੈਭੰ ਗੁਰ ਦਸ਼ਮੇਸ਼ ਸਹਾਇ। ਗੁਰ ਪ੍ਰਸਾਦ ਗ੍ਰੰਥ ਗੁਰ ਗਿਆਨਾ ਵਾਹਿਗੁਰੂ ਬੰਦਨ ਭਗਵਾਨਾ। ਪੂਰਨ ਦੇਖਿਓ ਆਤਮਾ ਦ્વੈਤੈ ਸਰਬ ਨਿਵਾਰ। ਭਏ ਸ਼ਾਂਤ ਮਨ ਸੰਤ ਜਿਹ ਤਿਹ ਪਦ ਨਮੋ ਹਮਾਰ। ਬੇਸੁਮਾਰ ਅਥਾਹ ਅਗੰਤ ਅਤੋਲੈ ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ ਗੁਰੂ ਖਾਲਸਾ ਸਤ ਸੰਗਤ ਜੀਓ, ਆਪ ਸਰਬੱਤ ਸੰਗਤਾਂ ਗੁਰੂ ਨਾਨਕ ਦੇ 11ਵੇਂ ਸਰੂਪ ਵਿੱਚ ਦਰਸ਼ਨ ਕਰ ਰਹੇ ਹੋ। ਗੁਰੂ ਗ੍ਰੰਥ ਕਲਯੁਗ ਭਇਓ ਸ੍ਰੀ ਗੁਰੂ ਰੂਪ ਮਹਾਨ। 10 ਪਾਤਸ਼ਾਹੀਆਂ ਰੂਪ ਇਹੋ ਗੁਰੂ ਗ੍ਰੰਥ ਜੀ ਜਾਨ। ਪਾਤਸ਼ਾਹ ਦੇ ਬਚਨ ਹਨ, ਜੋ ਮੁਝ ਬਚਨ ਸੁਣਨ ਕੀ ਚਾਏ ਗ੍ਰੰਥ ਵਿਚਾਰ ਸੁਨੋ ਚਿਤ ਲਾਏ। ਸਤਿਗੁਰਾਂ ਨੇ ਕਿਹਾ ਜੀ ਮੇਰੇ ਨਾਲ ਗੱਲਾਂ ਕਰਨੀਆਂ ਨੇ, ਮੇਰਾ ਸਰੀਰ ਤਿਆਗਣ ਤੋਂ ਬਾਅਦ ਗੱਲਾਂ ਕਰਨੀਆਂ ਨੇ। ਜੋ ਮੁਝ ਵਚਨ ਸੁਣਨ ਕੀ ਚਾਏ ਗ੍ਰੰਥ ਵਿਚਾਰ ਸੁਨੋ ਚਿਤ ਲਾਏ। ਮੇਰੋ ਰੂਪ ਗ੍ਰੰਥ ਜੀ ਜਾਨ ਯਾ ਮੈਂ ਭੇਦ ਨਾ ਰੰਚਕ ਮਾਨ। ਐਸੇ ਪਾਤਸ਼ਾਹ ਦੇ ਦਰਬਾਰ ਦੇ ਅੰਦਰ ਸਿੱਖ ਪੰਥੀਆਂ ਤੋਂ ਮਹਾਨ ਹਸਤੀਆਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਸ਼, ਪੰਥ ਰਤਨ ਭਾਈ ਜਸਵੀਰ ਸਿੰਘ ਜੀ ਖੰਨੇ ਵਾਲੇ, ਜਿਨ੍ਹਾਂ ਦੀ ਯਾਦ ਆਉਂਦਿਆਂ ਹੀ ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਪੈਦਾ ਹੋਣ ਲੱਗ ਜਾਂਦੇ ਨੇ। ਇਸ ਮਾਹੌਲ ਵਿੱਚ ਆ ਕੇ ਭਾਈ ਸਾਹਿਬ ਦੀ ਯਾਦ ਸਤਾਉਣ ਲੱਗ ਜਾਂਦੀ ਹੈ, ਉਹਨਾਂ ਦੀ ਯਾਦ ਕੁਝ ਤੰਗ ਕਰਨ ਲੱਗ ਜਾਂਦੀ ਹੈ ਕਿ ਜਦੋਂ ਆਪਣੀ ਰਸਨਾ ਤੋਂ ਸੰਗਤਾਂ ਦੇ ਵਿੱਚ ਕੇਵਲ ਵਾਹਿਗੁਰੂ ਮੰਤਰ ਦਾ ਵੀ ਜਾਪ ਕਰਾਉਂਦੇ ਸੀ, ਬਾਣੀ ਉਚਰੈ ਸਾਧ ਜਨ ਅਮਿਓ ਚੱਲੈ ਚਰਣੈ। ਉਹਨਾਂ ਦੀ ਯਾਦ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਸ਼, ਸੰਤ ਰਾਮ ਮੇ ਭੇਦ ਕੁਛ ਨਾਹੀ, ਜੋ ਲੁੜੇਂਦੇ ਰਾਮ ਸੇਵਕ ਸੇਈ ਕਾਂਢਿਆ, ਨਾਨਕ ਜਾਣੋ ਸਤ ਸਾਈ ਸੰਤ ਨ ਵਾਹਰਾ। ਅਜਿਹੇ ਸਤਪੁਰਸ਼ਾਂ ਦੀ ਯਾਦ ਵਿੱਚ ਬੈਠੇ ਹਾਂ। ਦਾਸ ਤੋਂ ਪਹਿਲਾਂ ਗੁਰਮੁਖਾਂ ਨੇ ਸਾਹਿਬਜ਼ਾਦਿਆਂ ਦੀ ਕਵਿਤਾ ਪੜ੍ਹੀ ਹੈ। ਇਸ ਤੋਂ ਪਹਿਲਾਂ ਸਤਿਕਾਰਯੋਗ ਨਾਨਕਸਰ ਕਲੇਰਾਂ ਸੰਪਰਦਾ ਵੱਲੋਂ ਬਾਬਾ ਗੇਜਾ ਸਿੰਘ ਜੀ ਮਹਾਂਪੁਰਸ਼ ਸਾਰੀ ਉਮਰ ਪੰਜਾਂ ਪਿਆਰਿਆਂ ਚ ਲਾ ਕੇ ਅੰਮ੍ਰਿਤ ਸੰਚਾਰ ਕਰਦੇ ਰਹੇ, ਗੁਰਮਤਿ ਦਾ ਪ੍ਰਚਾਰ ਕਰਦਿਆਂ ਜੀਵਨ ਹੰਢਾਇਆ। ਉਹਨਾਂ ਨੇ ਛੋਟੀ ਛੋਟੀਆਂ ਸਾਖੀਆਂ ਦੁਆਰਾ ਆਪ ਜੀ ਨੂੰ ਵਿਚਾਰਾਂ ਦੀ ਸਾਂਝ ਪਾਈ। ਉਹਨਾਂ ਤੋਂ ਪਹਿਲਾਂ ਸਿੱਖ ਜਗਤ ਦੀ ਮਹਾਨ ਵਿਦਿਅਕ ਪ੍ਰਣਾਲੀ ਵਿੱਚੋਂ ਵੀ ਤੇ ਸਿੰਘ ਸਾਹਿਬ ਸਾਬਕਾ ਭਾਈ ਜਸਵੰਤ ਸਿੰਘ ਜੀ ਪਰਵਾਨਾ, ਜਿਨ੍ਹਾਂ ਦੀ ਕਥਾ ਦਾ ਪ੍ਰਭਾਵ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਵੀ ਹੈ। ਸਤਿਕਾਰਯੋਗ ਸਿੰਘ ਸਾਹਿਬ ਜੀ ਜਿਨ੍ਹਾਂ ਨੇ ਕਈ ਪੁਸਤਕਾਂ ਵੀ ਲਿਖੀਆਂ ਤੇ ਉਹਨਾਂ ਨੇ ਬੜਮੁੱਲੇ ਬਚਨ ਆਪ ਜੀ ਨੂੰ ਸੁਣਾਏ। ਹੁਣੇ ਹੁਣ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਜੋ ਤਾਬਿਆ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਚੌਬਰਦਾਰੀ ਕਰ ਰਹੇ। ਸਮਾਂ ਆਪਣੀ ਰਫ਼ਤਾਰ ਤੁਰਿਆ ਜਾ ਰਿਹਾ ਹੈ। Gurbani ਦੇ ਆਧਾਰ ਤੇ ਮੈਂ ਆਪ ਜੀ ਦੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਗੁਰਮਤਿ ਦੀਆਂ, ਕਿਉਂਕਿ ਨਾਮ ਜਿਹੜਾ ਗੁਰਮਤਿ ਅਨੁਸਾਰ ਜਪਿਆ ਜਾਏ ਉਹੀ ਸਫਲ ਹੈ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਕੁਝ ਲੋਕੀ ਮਨਮਤ ਅਨੁਸਾਰ ਵੀ ਨਾਮ ਜਪਾਉਣਾ ਸਾਡੇ ਸਿੱਖ ਜਗਤ ਵਿੱਚ ਪ੍ਰਵੇਸ਼ ਕਰ ਗਏ, ਜਿਹੜੇ ਆਪਣੀ ਮਨਮਤ ਦੁਆਰਾ ਵੀ ਦਾਅਵਾ ਕਰਦੇ ਨੇ ਕਿ ਅਸੀਂ ਨਾਮ ਜਪਾ ਰਹੇ ਹਾਂ। ਜਿਹੜੀ ਜੁਗਤ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਵਾਨ ਨਾ ਹੋਵੇ, ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪ੍ਰਵਾਨ ਨਾ ਹੋਵੇ, ਉਹ ਕਦੇ ਵੀ ਕਿਸੇ ਨੂੰ ਪ੍ਰਵਾਨ ਨਹੀਂ ਹੋ ਸਕਦੀ, ਸਾਡਾ ਭਲਾ ਵੀ ਨਹੀਂ ਉਹ ਕਰ ਸਕਦੀ।
ਮੈਂ ਕਿਸੇ ਤੇ ਟੀਕਾ ਟਿੱਪਣੀ ਨਹੀਂ ਕਰ ਰਿਹਾ। ਉਹਨਾਂ ਦੋ ਸਤਪੁਰਸ਼ਾਂ ਦੀ ਅਵਸਥਾ ਜੋ ਮੈਨੂੰ ਮਹਿਸੂਸ ਹੁੰਦੀ ਹੈ, ਜੋ ਮੈਂ ਸੰਤ ਬਾਬਾ ਅਤਰ ਸਿੰਘ ਜੀ ਦੇ ਜੀਵਨ ਨੂੰ ਪੜ੍ਹਿਆ, ਔਰ ਸਿੰਘ ਸਾਹਿਬ ਜੀ ਭਾਈ ਜਸਵੀਰ ਸਿੰਘ ਦੇ ਨਾਲ ਤਾਂ ਬਹੁਤ ਦੇਰ ਤੋਂ ਲੰਮੀ ਜ਼ਿੰਦਗੀ ਦੀ ਸਾਂਝ ਰਹੀ, ਜਦੋਂ ਬਿਲਕੁਲ ਛੋਟਾ ਜਿਹਾ ਜਥਾ ਲੈ ਕੇ ਖੰਨੇ ਤੋਂ ਚੱਲਦੇ ਸਨ। ਨਾਮ ਬੜਾ ਇੱਕ ਅਹਿਮ ਸਵਾਲ ਹੈ ਕਿ ਨਾਮ ਦੀ ਪਰਿਭਾਸ਼ਾ ਕੀ ਹੈ। ਦੂਸਰਾ ਸਵਾਲ ਹੈ ਕਿ ਨਾਮ ਦੀਆਂ ਕਿਸਮਾਂ ਕਿੰਨੀਆਂ ਨੇ। ਤੀਸਰਾ ਸਵਾਲ ਹੈ ਕਿ ਕਿਰਤਮ ਨਾਮ ਕਿਹੜੇ ਹਨ ਤੇ ਪਰਾਪੂਰਬਲਾ ਨਾਮ ਕਿਹੜਾ ਹੈ। ਭਾਵੇਂ ਸਾਰੇ ਅਹਿਮ ਸਵਾਲ ਨੇ, ਪਰ ਇਹਨਾਂ ਵਿੱਚੋਂ ਦਾਸ ਬਹੁਤੀ ਬਰੀਕੀ ਵਿੱਚ ਨਾ ਜਾਏ। ਮੈਂ ਕੇਵਲ ਉਹਨਾਂ ਸਤਪੁਰਸ਼ਾਂ ਦੀ ਯਾਦ ਵਿੱਚ ਬੈਠਾ ਜਿਨ੍ਹਾਂ ਨੇ ਅਵਸਥਾ ਹੰਢਾਈਆਂ। ਨਾਮ ਜਪਣ ਵਾਲਿਆਂ ਦੀਆਂ 10 ਅਵਸਥਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸ਼ਾਇਦ ਕਿਸੇ ਨੂੰ ਇਹ ਗੱਲ ਥੋੜੀ ਬਹੁਤ ਓਪਰੀ ਲੱਗੇ, ਪਰ Gurbani ਅਨੁਸਾਰ ਹੈ। ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਰਚਨਾ ਤੋਂ ਸੁਣੀਆਂ। ਅਰਦਾਸ ਉਹਨਾਂ ਬ੍ਰਹਮ ਗਿਆਨੀਆਂ ਦੇ ਬਚਨ ਦੇ ਪਹਿਰੇ ਵਿੱਚ ਰਹਿੰਦਾ ਹੋਇਆ ਹੀ ਜੋ ਕੁਝ ਉਹਨਾਂ ਦੀ ਰਚਨਾ ਤੋਂ ਪ੍ਰਾਪਤ ਹੋਇਆ ਆਪ ਜੀ ਦੇ ਨਾਲ ਸਾਂਝਾ ਕਰਨ ਲੱਗਿਆ। ਚਾਰ ਅਵਸਥਾ ਦਾ ਬਹੁਤ ਪ੍ਰਚਾਰ ਹੈ, 6 ਅਵਸਥਾ ਦਾ ਬਹੁਤਾ ਪ੍ਰਚਾਰ ਨਹੀਂ। ਜਿਵੇਂ ਚਾਰ ਦਿਸ਼ਾ ਹਨ, ਪੂਰਬ, ਪੱਛਮ, ਉੱਤਰ, ਦੱਖਣ, ਇਹਨਾਂ ਦਾ ਬਹੁਤ ਪ੍ਰਚਾਰ ਹੈ, ਪਰ ਦਿਸ਼ਾ 10 ਵੀ ਹੋਇਆ ਕਰਦੀਆਂ ਹਨ। ਚਾਰ ਦਿਸ਼ਾ, ਚਾਰ ਵਿਦਿਸ਼ਾ, ਜਿਹਦੇ ਵਿੱਚ ਈਸ਼ਾਨ, ਨੈਰਤ, ਵੈਵੀ, ਅਗਨ, ਇਹ ਚਾਰ ਕੋਨੇ ਨੇ। ਇੱਕ ਆਕਾਸ਼ ਦਾ ਪਾਸਾ, ਇੱਕ ਧਰਤੀ ਦਾ ਪਾਸਾ। 10 ਦਿਸ ਖੋਜਤ ਮੈਂ ਫਿਰਿਓ, 10 ਦਿਸ਼ਾ ਵੀ ਹੈ, ਚਾਰ ਵੀ ਹੈ। ਇਸ ਤਰ੍ਹਾਂ ਅਵਸਥਾ 4 ਵੀ ਹੈ ਤੇ ਅਵਸਥਾ 10 ਵੀ ਹੈ। ਮੇਰੇ ਕਹਿਣ ਤੋਂ ਭਾਵ ਸੰਤ ਬਾਬਾ ਅਤਰ ਸਿੰਘ ਜੀ ਤੇ ਅਵਸਥਾ ਲੰਘੀਆਂ। ਸਿੰਘ ਸਾਹਿਬ ਜੀ ਬਹੁਤ ਵੱਡੇ ਵਿਦਵਾਨ ਤਾਬਿਆ ਬੈਠੇ ਹੈ। ਬਾਬਾ ਜੀ ਸਾਰੀ ਜ਼ਿੰਦਗੀ ਬੰਦਗੀ ਕਰਨ ਵਾਲੇ ਹੈ। ਮੈਂ ਕੋਈ ਸਾਖੀ ਨਹੀਂ ਸੁਣਾ ਸਕੂੰ ਆਪ ਜੀ ਨੂੰ, ਕੋਈ ਦ੍ਰਿਸ਼ਟਾਂਤ ਵੀ ਨਹੀਂ ਸੁਣਾ ਸਕੂੰ, ਕੇਵਲ Gurbani ਦੀਆਂ ਤੁਕਾਂ ਅਵਸਥਾ ਦੀਆਂ ਆਪ ਜੀ ਨਾਲ ਸਾਂਝੀਆਂ ਕਰਾਂਗਾ। ਪਹਿਲੀ ਅਵਸਥਾ ਨਾਮ ਜਪਣ ਵਾਲੇ ਦੀ ਜਿਸ ਥਾਂ ਤੋਂ ਸ਼ੁਰੂ ਹੁੰਦੀ ਹੈ ਉਹਨੂੰ ਬੈਖਰੀ ਕਹਿੰਦੇ ਨੇ।
ਬੈਖਰੀ ਅਵਸਥਾ ਦੀਆਂ ਸੈਂਕੜੇ ਪੰਕਤੀਆਂ ਗੁਰੂ ਗ੍ਰੰਥ ਸਾਹਿਬ 'ਚ ਲੱਭ ਸਕਦੀਆਂ ਨੇ, ਕੇਵਲ ਥੋੜੀਆਂ ਜਿਹੀਆਂ ਆਪ ਜੀ ਦੇ ਧਿਆਨ ਵਿੱਚ ਲਿਆਉਣ ਲੱਗਾ। ਰਸਨਾ ਜਪਤੀ, ਜਦੋਂ ਰਸਨਾ ਤੇ ਜਾਪ ਆ ਜਾਏ, ਭਾਵੇਂ ਉਹ ਰਾਮ ਹੈ, ਅੱਲਾ ਹੈ, ਖੁਦਾ ਹੈ, ਵਾਹਿਗੁਰੂ ਹੈ, ਸਤਨਾਮ ਹੈ, ਓਮ ਹੈ, ਕੋਈ ਸ਼ਬਦ ਹੈ, ਕੋਈ ਬੋਲਾ ਰਾਮ ਰਾਮ, ਕੋਈ ਖੁਦਾ, ਇਹਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ, ਇਹ Avasta ਸਾਰਿਆਂ ਦੀਆਂ ਸਾਂਝੀਆਂ। ਰਸਨਾ ਜਪਤੀ ਤੂੰ ਹੀ ਤੂੰ ਹੀ। ਭੋਜਨ ਦੀ ਗਰਾਹੀ ਪਹਿਲਾਂ ਰਸਨਾ ਤੇ ਰੱਖੀ ਜਾਂਦੀ ਹੈ। ਭੋਜਨ ਦਾ ਵੀ ਇਹੀ ਵਿਧਾਨ ਹੈ ਕਿ ਜੋ ਕੁਝ ਤੁਸੀਂ ਮਿਹਦੇ ਨੂੰ ਦੇਣਾ ਚਾਹੁੰਦੇ ਹੋ, ਪਹਿਲਾਂ ਉਹ ਤੁਹਾਨੂੰ ਜੀਭ ਦੇ ਉੱਤੇ ਹੀ ਰੱਖਣਾ ਪਏਗਾ। ਜਿਹੜਾ ਨਾਮ ਅੰਦਰ ਲੈ ਕੇ ਜਾਣਾ ਚਾਹੁੰਦੇ ਹੋ, ਉਹ ਵੀ ਰਸਨਾ ਤੇ ਹੀ ਰੱਖਣਾ ਪਏਗਾ। ਇਹੀ ਵਿਧਾਨ ਹੈ। ਰਸਨਾ ਜਪਤੀ ਤੂੰ ਹੀ ਤੂੰ ਹੀ, ਦੂਸਰਾ ਪ੍ਰਮਾਣ। ਰਸਨਾ ਗੁਣ ਗੋਪਾਲ ਨਿਤ ਗੈਣ, ਤੀਸਰਾ ਪ੍ਰਮਾਣ। ਕਬੀਰ ਮੇਰੀ ਸਿਮਰਨੀ, ਕਬੀਰ ਨੇ ਮਾਲਾ ਸੁੱਟ ਦਿੱਤੀ, ਕਿਹਾ ਮੈਨੂੰ ਹੁਣ ਮਾਇਆ ਦੀ ਲੋੜ ਨਹੀਂ ਮਾਲਾ ਦੀ। ਕਹਿੰਦੇ ਕਬੀਰ ਇਹ ਕਿਆ ਬਾਤ ਹੈ, ਬੜੀ ਮਾਲਾ ਫੇਰਦੇ ਸੀ। ਕਹਿੰਦੇ ਹੁਣ ਮਾਲਾ ਮੇਰੀ ਜੀਭ ਫੇਰਨ ਲੱਗ ਪਈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਵਿਸਰਾਮ। ਇਹਦੇ ਪ੍ਰਮਾਣ। ਰਸਨਾ ਉਚਰੈ ਹਰ ਹਰੇ ਗੁਣ ਗੋਬਿੰਦ ਬਖਿਆਣ, ਰਸਨਾ ਉਚਰੈ ਗੁਣਵੰਤੀ ਕੋਈ ਨਾ ਪੁੱਜੈ ਦਾਨ। ਨਾਮਾ ਕਹੇ ਤਲੋਚਨਾ ਮੁਖ ਤੇ ਨਾਮ ਸਮਾਲ। ਕਬੀਰ ਕਹਿੰਦਾ ਮੈਂ ਉਸ ਮੁਖ ਨੂੰ ਧੰਨ ਕਹਿਣਾ, ਕਬੀਰ ਸੋ ਮੁਖ ਧੰਨ ਹੈ ਜਹ ਮੁਖ ਕਹੀਐ ਰਾਮ। ਇਹੋ ਜਿਹੀਆਂ ਸੈਂਕੜੇ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਚੋਂ ਆਪ ਜੀ ਲੱਭ ਸਕਦੇ ਹੋ। ਇਸ ਤੋਂ ਅਗਲੀ Avasta ਉਹ ਹੈ ਕੰਠ ਦੀ, ਉਸ ਦਾ ਨਾਮ ਹੈ ਮਧਮਾ। ਬੈਖਰੀ ਤੋਂ ਬਾਅਦ ਜੋ ਮੈਂ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਦਾ, ਇਹ ਵੈਖਰੀ ਬਾਣੀ ਹੈ। ਉੱਚੀ ਆਵਾਜ਼ ਜੋ ਕੰਨਾਂ ਤੱਕ ਪਹੁੰਚ ਜਾਏ, ਜਿਹੜੀ ਆਵਾਜ਼ ਕੰਨਾਂ ਤੱਕ ਨਾ ਜਾਏ, ਕੰਠ ਵਿੱਚ ਰਹਿ ਜਾਏ, ਉਹਨੂੰ ਮਧਮਾ ਕਿਹਾ ਜਾਂਦਾ ਹੈ। ਇਹ ਨਾਮ ਦੀ ਦੂਸਰੀ ਸਟੇਜ ਹੈ। ਐਸਾ ਨਾ ਹੋਵੇ ਕਿ ਮੇਰੇ ਨਗਰ ਦੇ ਅੰਦਰ ਇੱਕ ਭਲਾ ਪੁਰਸ਼ ਸਕੂਲ ਦੇ ਵਿੱਚ ਮੇਰੇ ਬੇਟੇ ਨਾਲ ਵੀ ਪੜ੍ਹਦਾ ਰਿਹਾ। ਉਹ ਬਹੁਤ ਬਰੇ ਸਕੂਲ ਜਾਂਦਾ, ਮੈਂ ਵੇਖਿਆ। ਮੈਂ ਇੱਕ ਦਿਨ ਪੁੱਛਿਆ, ਕਾਕਾ ਤੂੰ ਕਿਹੜੀ ਕਲਾਸ 'ਚ ਹੈ? ਕਿਉਂਕਿ ਬੇਟਾ ਮੇਰਾ ਤਾਂ ਚਲਿਆ ਗਿਆ 7ਵੀਂ 8ਵੀਂ 'ਚ। ਉਹ ਕਹਿੰਦਾ ਜੀ ਮੈਂ ਤਾਂ ਪਹਿਲੀ ਕਲਾਸ ਦੇ ਵਿੱਚ ਹੀ ਹਾਂ। ਕੋਈ ਜਮਾਤ ਪਾਸ ਹੀ ਨਹੀਂ ਕੀਤੀ ਭਲੇ ਪੁਰਸ਼ ਨੇ। ਕਿਤੇ ਇਹ ਨਾ ਹੋਵੇ ਵੀ ਬੈਖਰੀ ਦੇ ਵਿੱਚ ਹੀ ਆਪਣਾ ਜੀਵਨ ਲੰਘ ਜਾਏ ਤੇ Avasta ਗਾਹਾਂ ਆਵੇ ਕੋਈ ਨਾ। ਪਹਿਲੀ ਬਾਤ Avasta ਦਾ ਗਿਆਨ ਹੋਵੇ ਸਾਨੂੰ ਕਿ ਨਾਮ ਜਪਣ ਵਾਲੇ ਨੂੰ ਕਿਹੜੀਆਂ ਕਿਹੜੀਆਂ Avasta ਆਉਣ ਵਾਲੀਆਂ ਨੇ। ਫਿਰ ਅਸੀਂ ਕੀ ਖੱਟਿਆ ਗੁਰੂ ਗ੍ਰੰਥ ਸਾਹਿਬ ਤੋਂ? ਕੇਵਲ ਪਾਠ ਕਰਕੇ ਪੁੰਨ ਤਾਂ ਵਧਾ ਲਏ, ਜੋ ਕੁਛ ਲੱਭਣਾ ਸੀ ਨਹੀਂ ਲੱਭਿਆ ਗੁਰੂ ਪਿਆਰਿਓ। ਇੱਕ ਹੋਰ ਆਪ ਜੀ ਦੇ ਧਿਆਨ ਚ ਰਹੇ ਬਾਤ, ਬੈਖਰੀ ਬਾਣੀ ਦੁਆਰਾ ਵਾਹਿਗੁਰੂ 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 ਇਹ ਕਹਿਣ ਤੋਂ ਬਾਅਦ ਤੁਹਾਨੂੰ ਵਾਹਿਗੁਰੂ ਦਾ ਸ਼ਬਦ ਰੋਕਣਾ ਪਏਗਾ।
ਇਹ ਜਾਪ ਵਿੱਚ ਅਧੂਰਾਪਣ ਹੈ ਕੀ ਕਿ ਜਦੋਂ ਸਾਹ ਅੰਦਰ ਨੂੰ ਲਓਗੇ ਉਦੋਂ ਬੈਖਰੀ ਬਾਣੀ ਬੰਦ ਹੋ ਜਾਏਗੀ। ਕੋਈ ਅੰਦਰ ਨੂੰ ਸਾਹ ਜਾਂਦਿਆਂ ਬੋਲ ਨਹੀਂ ਸਕਦਾ। ਇਹ ਵਿਧਾਨ ਮੇਰੇ ਦਾਤੇ ਦਾ, ਇਹ ਪ੍ਰਕਿਰਤੀ ਦਾ ਨਿਯਮ ਹੈ। ਪਰ ਜਦੋਂ ਜਾਪ ਮੱਧਮਾ ਵਿੱਚ ਚਲਾ ਜਾਏਗਾ, ਹੈਰਾਨੀ ਦੀ ਬਾਤ ਹੈ, ਜਾਪ ਬਾਹਰ ਜਾਂਦਿਆਂ ਵੀ ਤੇ ਅੰਦਰ ਸਵਾਸ ਆਉਂਦਿਆਂ ਵੀ ਜਪ ਸਕਦੇ ਹੋ ਬੜੇ ਆਰਾਮ ਨਾਲ, ਜਾਪ ਰੋਕਣਾ ਨਹੀਂ ਪਏਗਾ। ਇਸ ਨਾਲੋਂ ਇਸ ਦਾ ਕਿੰਨਾ ਮਹੱਤਵ ਜ਼ਿਆਦਾ ਹੈ। ਵਾਹਿਗੁਰੂ ਵਾਹਿਗੁਰੂ ਤੁਸੀਂ 100 ਵਾਰ ਕਹਿ ਦਿੱਤਾ, ਮੱਧਮਾ 'ਚ ਇੱਕ ਵਾਰ ਕਹਿ ਦਿੱਤਾ, ਫਲ ਇੱਕੋ ਜਿਹਾ ਹੋ ਗਿਆ। ਸਤਪੁਰਸ਼ ਕਿਉਂ ਅੱਗੇ ਲੰਘ ਜਾਂਦੇ ਨੇ? ਜੁਗਤਾਂ ਨੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ 'ਚ ਖੋਜ ਲਈਆਂ। ਦੂਸਰੀ Avasta ਕੰਠ ਦੀ ਹੈ। ਮੈਂ ਆਪ ਜੀ ਤੋਂ ਖਿਮਾ ਮੰਗਦਾ ਕਿ ਜਿਹੜਾ 5 ਘੰਟੇ ਦਾ ਕੰਮ ਹੈ ਮੈਂ ਅੱਧੇ ਘੰਟੇ 'ਚ ਕਰਨ ਲੱਗਿਆ। ਇਹ ਸਟੇਜ ਤੇ 5 ਘੰਟੇ 'ਚ ਕੀਤਾ ਸੀ ਕਿਸੇ ਵੇਲੇ। ਗੁਰਮੁਖ ਕੈਸਟਾਂ ਬਣਾ ਰਹੇ ਸੀ, ਕੋਈ ਕੰਪਨੀ ਵਾਲੇ ਸੀ, ਮੇਰੇ ਨਾਂ ਨਹੀਂ ਯਾਦ, ਰਾੜਾ ਸਾਹਿਬ ਤੋਂ ਹੈ ਕੋਈ ਕੰਪਨੀ, ਤੇ ਉਸ ਵੇਲੇ 5 ਘੰਟੇ ਲੱਗੇ ਸੀ। ਔਰ 5 ਵਾਰ ਇਹ ਵਾਰ-ਵਾਰ ਉਹਨਾਂ ਨੇ ਹੌਲੀ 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 ਕੱਢਦੇ ਰਹੇ, ਹਰ ਮਹੀਨੇ ਆਉਂਦੇ ਸਨ। ਖੈਰ ਲਓ ਵਿਚਾਰ ਵੀ ਜਦੋਂ ਬੰਦਾ ਕੋਈ ਕਾਹਲੀ ਦੇ ਵਿੱਚ ਕੰਮ ਕਰੇ ਕਈ ਕੁਛ ਰਹਿ ਜਾਂਦਾ ਵੀ ਹੈ, ਕਹਿਣ ਤੋਂ ਭਾਵ ਹੈ। ਦੂਸਰੀ Avasta ਕੰਠ ਦੀ, ਉਹਦੇ ਵਿੱਚ ਸਤਿਗੁਰਾਂ ਦੇ ਬੜੇ ਪ੍ਰਮਾਣ। ਤੇ ਕੰਠ ਦੀ ਬਾਣੀ 'ਚ ਕੰਠ ਰਮਣੀ RAM RAM ਮਾਲਾ, ਇਹ ਮਾਲਾ ਜਿਹੜੀ ਕਬੀਰ ਕਹਿੰਦਾ ਵੀ ਮੇਰੀ ਰਸਨਾ ਤੇ ਆਈ, ਤੇ ਕਬੀਰ ਕਹਿੰਦਾ ਕੰਠ ਵਿੱਚ ਵੀ ਚਲੀ ਗਈ। ਕੰਠ ਰਮਣੀ RAM RAM ਮਾਲਾ, ਹਸਤ ਊਚ ਪ੍ਰੇਮ ਧਾਰਨੀ। ਕੰਠੇ ਮਾਲਾ ਜਿਹਵਾ ਰਾਮ ਸਹੰਸ ਨਾਮ ਲੈ ਲੈ ਕਰੋ ਸਲਾਮ। ਕਬੀਰ ਰਮਈਆ ਕੰਠ ਮਿਲ ਚੁੱਕੈ ਸਰਬ ਜੰਜਾਲ, ਸਖੀ ਮੋਰੋ ਕੰਠ ਰਤਨ ਪੇਖ ਦੁਖ ਨਾਸਨਾ। ਪੋਖ ਦੁਖ ਹਰ ਨਾ ਵਿਆਪੀ, ਅਗਿਆਨ ਦੀ ਜੜ ਤਾਂ ਨਹੀਂ ਵਿਆਪੇਗੀ। ਕੰਠ ਮਿਲਿਆ ਹਰ ਨਾਉ, ਜਦੋਂ ਕੰਠ ਵਿੱਚ ਵਾਹਿਗੁਰੂ ਦਾ ਨਾਮ ਮਿਲ ਜਾਏ। ਤੀਸਰੀ Avasta, ਕਿਉਂਕਿ ਕਾਹਲੀ ਹੈ ਥੋੜੀ ਜਿਹੀ, ਮੈਂ ਸਮੇਂ ਦੀ ਸੂਈ ਤੰਗ ਕਰ ਰਹੀ ਹੈ, ਇਸ ਕਰਕੇ ਜਦੋਂ ਖਿਆਲ ਥੋੜਾ ਜਿਹਾ ਸੂਈ ਵਿੱਚ ਵੀ ਹੋਵੇ ਤੇ ਆਪਣੇ ਵੀ ਪ੍ਰਕਰਨ ਵੱਲ ਹੋਵੇ, ਗੜਬੜ ਹੋ ਜਾਂਦੀ ਹੈ, ਇਕਾਗਰਤਾ ਨਹੀਂ ਬਣਿਆ ਕਰਦੀ। ਮੈਂ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਾਂ, ਬਾਬਾ ਅਤਰ ਸਿੰਘ ਜੀ ਮਹਾਨਤਾ ਕਿਉਂ ਸੀ? ਆਹ ਸੀ ਮਹਾਨਤਾ, ਉਹਨਾਂ ਨੇ Gurbani ਚ Avasta ਲੱਭ ਲਈ ਔਰ ਅਮਲ ਕੀਤਾ। ਤੀਸਰੀ Avasta ਹੈ, ਉਹਨੂੰ ਹਿਰਦੇ ਦੀ ਕਿਹਾ ਜਾਂਦਾ ਹੈ। ਧਿਆਨ ਵਿੱਚ ਰਹੇ, ਬੈਖਰੀ ਦੇ ਦੋ ਹਿੱਸੇ ਨੇ, ਬੈਖਰੀ ਔਰ ਮੱਧਮਾ। ਇਹ ਜਾਪ ਜਿਹੜਾ ਹੈ ਇਹਨੂੰ ਉਪਾਸ ਜਾਪ ਕਿਹਾ ਜਾਂਦਾ ਹੈ। ਉਪਾਸ ਦੇ ਦੋ ਹਿੱਸੇ ਹੋ ਜਾਂਦੇ ਨੇ, ਮਾਨਸਿਕ ਜਾਪ ਦੇ ਫਿਰ ਦੋ ਹਿੱਸੇ ਹੋ ਜਾਂਦੇ ਨੇ। ਮਾਨਸ ਜਾਪ ਦੇ ਵਿੱਚ ਹਿਰਦੇ ਦਾ ਜਾਪ ਤੇ ਧੁਨੀ ਦਾ ਜਾਪ ਹੈ। ਹਿਰਦੇ ਦੇ ਜਾਪ ਦੇ ਵਿੱਚ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, RAM ਨਾਮ ਉਰ ਮੈਂ ਗਹਿਓ, ਇਹਨੂੰ ਹਿਰਦੇ ਵਿੱਚ ਪਕੜ ਲਿਓ। ਹਿਰਦੇ ਦੀ ਪਕੜ ਵਿੱਚ ਰਾਮ ਆ ਗਿਆ ਤਾਂ ਮਹਾਤਮ ਉਸ ਤੋਂ 100 ਗੁਣਾ ਜ਼ਿਆਦਾ ਅੱਗੇ ਵਧ ਗਿਆ।
ਕਰ ਬੰਦਗੀ ਛਾੜ ਮੈਂ ਮੇਰਾ, ਹਿਰਦੇ ਨਾਮ ਵਸਾਏ। ਹਿਰਦੇ ਨਾਮ ਵਸਾਏ ਹੋ, ਘਰ ਬੈਠੇ ਗੁਰੂ ਧਿਆਏ ਹੋ। ਜਿਸ ਵੇਲੇ ਹਿਰਦੇ ਵਿੱਚ ਵਸ ਜਾਏ, ਉਹਦੀ ਗਿਣਤੀ ਭਗਤਾਂ ਵਿੱਚ ਹੋ ਜਾਏਗੀ। ਹਿਰਦੇ ਵਸਿਆ ਪਾਰ ਬ੍ਰਹਮ, ਭਗਤਾਂ ਵਿੱਚ ਗਣਿਆ। ਕਹੋ ਕਬੀਰ ਜਾਣੇਗਾ ਸੋਏ, ਹਿਰਦੇ ਰਾਮ ਮੁਖ ਰਾਮੈ ਹੋਏ। ਜਿਹਨੇ ਮੁਖ ਤੋਂ ਸ਼ੁਰੂ ਕੀਤਾ ਹਿਰਦੇ 'ਚ ਵੀ ਉਹੀ ਪਹੁੰਚੇਗਾ, ਸਿੱਧਾ ਕੋਈ ਨਹੀਂ ਜਾ ਸਕਦਾ। ਜਦੋਂ ਗੱਡੀ 'ਚ ਬੈਠੇ ਨਹੀਂ, ਗੱਡੀ ਸਟੇਸ਼ਨ ਤੇ ਤੁਰੀ ਨਹੀਂ, ਸਟੇਸ਼ਨ ਅਗਲੇ ਨਹੀਂ ਆਉਣਗੇ। ਇਸ ਤੋਂ ਅਗਲੀ ਬਾਤ, ਰਾਮ ਨਾਮ ਜਪ ਹਿਰਦੇ ਮਾਹੇ। ਗੁਰੂ ਅਰਜਨ ਦੇਵ ਜੀ ਕਹਿੰਦੇ ਅਗਰ ਤੂੰ ਰਾਮ ਦਾ ਨਾਮ ਹਿਰਦੇ ਵਿੱਚ ਜਪੇਗਾ ਭਲਿਆ, ਪਤ ਸੇਤੀ ਆਪਣੇ ਘਰ ਜਾਹੇ, ਤੂੰ ਬੜੀ ਇੱਜ਼ਤ ਦੇ ਨਾਲ ਆਪਣੇ ਘਰ ਚਲਾ ਜਾਏਗਾ, ਇੱਜ਼ਤ ਨਾਲ। ਤੀਸਰੀ Avasta ਸਮਾਪਤ ਹੋਈ ਇੱਥੇ। ਚੌਥੀ Avasta ਜਿਸ ਨੂੰ ਮਹਾਰਾਜ ਸਾਹਿਬ ਕਹਿੰਦੇ ਨੇ, ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਇਹ ਕਹਾਣੀ ਬੜੀ ਅਕਥ ਹੈ। ਜਿਹੜਾ ਜਾਪ ਬੈਖਰੀ ਚ ਮੱਧਮਾ ਚਲਿਆ ਗਿਆ, ਮੱਧਮਾ ਚੋਂ ਪਸੰਤੀ ਵਿੱਚ ਚਲਾ ਗਿਆ, ਉਹੀ ਜਾਪ ਇਸ ਨੂੰ ਇੱਕ ਹੋਰ ਵੀ ਧਿਆਨ ਦੇ ਵਿੱਚ ਆਉਣਾ ਚਾਹੀਦਾ ਹੈ ਕਿ ਦੋ ਤਰ੍ਹਾਂ ਦਾ ਨਾਮ ਹੈ, ਇੱਕ ਵਰਣਾਤਮਕ ਨਾਮ ਹੈ, ਇੱਕ ਧੁਨਾਤਮਕ ਨਾਮ ਹੈ। ਵਰਣਾਤਮਕ ਨਾਮ ਤੋਂ ਹੀ ਧੁਨਾਤਮਕ ਬਣੇਗਾ, ਬੈਖਰੀ ਚ ਵਰਣਾਤਮਕ ਨਾਮ ਰਹੇਗਾ ਤੇ ਇਸ ਤੋਂ ਅਗਲੀਆਂ Avasta ਵਿੱਚ ਧੁਨਾਤਮਕ ਨਾਮ ਹੋ ਜਾਏਗਾ। ਗੁਰੂ ਰਾਮਦਾਸ ਜੀ ਫਰਮਾਨ ਕਰਦੇ ਨੇ, ਹਿਰਦੈ ਹਰ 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 ਧੁਨ ਉਪਜੀ। ਇਹ ਧੁਨ ਪੈਦਾ ਹੋਏਗੀ। ਜਿਹੜਾ ਵਾਹਿਗੁਰੂ ਅਸੀਂ ਬੈਖਰੀ ਵਿੱਚ ਕਹਿੰਦੇ ਸੀ, ਇਹ ਧੁਨ ਬਣ ਜਾਏਗਾ ਹਿਰਦੇ ਵਿੱਚ ਜਾ ਕੇ। ਤੇ ਜਿਸ ਵੇਲੇ ਧੁਨ ਪੈਦਾ ਹੋਈ, ਕੋਈ ਵੀ ਬੱਚਾ ਇੱਕ ਦਿਨ ਵਿੱਚ ਜਵਾਨ ਥੋੜੀ ਹੋ ਜਾਂਦਾ ਹੈ, ਬਿਰਛ ਪੌਦਾ ਇੱਕ ਦਿਨ ਦੇ ਵਿੱਚ ਥੋੜੀ ਉਹ ਦਰਖਤ ਬਣ ਜਾਂਦਾ ਹੈ। ਹਰ ਚੀਜ਼ ਜਦੋਂ ਜਨਮ ਲੈਂਦੀ ਹੈ ਛੋਟੀ ਹੁੰਦੀ ਹੈ, ਧੁਨ ਉਦੋਂ ਛੋਟੀ ਹੈ, ਧੁਨ ਵੱਡੀ ਹੋਏਗੀ। ਫਿਰ ਜਿਉਂ ਜਿਉਂ ਜਗਾਉਂਦੇ ਜਾਵਾਂਗੇ, ਇਹੀ ਧੁਨ ਫਿਰ ਜਾ ਕੇ ਹਿਰਦੇ ਤੋਂ ਬਾਅਦ ਵੈਖਰੀ ਮੱਧਮ ਪਸੰਦੀ ਪਰਾ ਵਿੱਚ ਚਲੀ ਜਾਏਗੀ। ਪਰਾ ਦੀ ਬਾਣੀ ਦੇ ਪ੍ਰਮਾਣ, ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ, ਰੱਬ ਨੂੰ ਜਾਣ ਲੱਗਾ ਇੱਥੇ ਜਾ। ਗੁਰਮੁਖਾਂ ਦੀ ਕਹਾਣੀ ਜਿਵੇਂ ਭਾਈ ਜਸਵੀਰ ਸਿੰਘ ਦੀ, ਸੰਤ ਬਾਬਾ ਅਤਰ ਸਿੰਘ ਜੀ ਦੀ ਅਕਥ ਹੈ, ਕਥਨੀ ਵਿੱਚ ਨਹੀਂ ਆ ਸਕਦੀ। ਗੁਰਮੁਖ ਅਕਥ, ਤੁਹਾਡੇ ਵਿੱਚ ਵੀ ਬਹੁਤ ਬੈਠੇ ਹੋਣਗੇ ਗੁਰਮੁਖ ਜਿਨ੍ਹਾਂ ਦੀ ਕਹਾਣੀ ਅਕਥ ਹੋਏਗੀ। ਮੈਂ ਨਮਸਕਾਰ ਕਰਦਾ ਉਹਨਾਂ ਦੇ ਚਰਨਾਂ ਨੂੰ ਜਿਨ੍ਹਾਂ ਦੀਆਂ ਇਹ Avasta ਨੇ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਅਨਹਦ ਧੁਨੀ ਸਦ ਵੱਜਦੇ ਉਨ ਮਨ ਹਰ ਲਿਵ ਲਾਏ, ਅਨਹਦ ਧੁਨ ਬਜੇ ਨਿਤ ਬਾਜੇ ਗਾਈ ਸਤਿਗੁਰ ਬਾਣੀ। ਅਨਹਦ ਬਾਜੇ ਧੁਨ ਵੱਜਦੇ ਗੁਰ ਸ਼ਬਦ ਸੁਨੀਜੈ, ਤਿਤ ਕਰ ਅੰਟ ਚਾਨਣਾ ਕਰ ਭਗਤ ਮਿਲੀਜੈ। ਧੁਨ ਬਾਜੇ ਅਨਹਦ ਘੋਰਾ ਮਨ ਮਾਨਿਆ ਹਰਸ ਮੋਰਾ। ਅਖੀਰਲਾ ਪ੍ਰਮਾਣ ਦੇ ਕੇ, ਕਿਉਂਕਿ ਅੱਗੇ 6 Avasta ਪਈਆਂ ਨੇ ਜੇ, ਉਹਨਾਂ ਦਾ ਕਥਨ ਕਰ ਰਿਹਾ। ਕੰਮ ਇਹ ਸਹਿਜ ਨਾਲ ਕਰਨ ਵਾਲਾ ਹੈ, ਇਹ ਬਹੁਤ ਸਹਿਜ ਨਾਲ ਕਰਨ ਵਾਲਾ ਸੀ, ਜਿਹੜਾ ਤੁਹਾਡਾ ਦਾਸਰਾ ਬਹੁਤ ਜਲਦੀ ਜਲਦੀ ਕਰ ਰਿਹਾ ਹੈ।
ਜੋ ਸਾਡੀ ਨਾਭੀ ਹੈ, ਸੰਸਾਰ ਦਾ ਧੁਰਾ ਹੈ, ਸੰਸਾਰ ਦਾ ਪੌਰਾਣਿਕ ਕਥਾ ਹੈ। ਸੱਚ ਝੂਠ ਦੇ ਵਿਵਾਦ ਨੂੰ ਛੱਡ ਕੇ ਮੈਂ ਇੱਕ ਗੱਲ ਕਰਨ ਲੱਗਿਆ ਜਿਹਨੂੰ ਗੁਰੂ ਗ੍ਰੰਥ ਸਾਹਿਬ ਵੀ ਮੰਨਦੇ ਆ, ਨਾਭ ਕਮਲ ਤੇ ਬ੍ਰਹਮਾ ਉਪਜੇ। ਸੰਸਾਰ ਨੂੰ ਸਾਜਣ ਵਾਲਾ ਉਹ ਨਾਭੀ ਦੇ ਵਿੱਚੋਂ ਜੰਮਿਆ, ਸੰਸਾਰ ਦਾ ਜਨਮ ਨਾਭੀ ਚੋਂ ਹੈ। ਅੱਜ ਵੀ ਮਾਤਾ ਦੇ ਪੇਟ ਤੋਂ ਜਨਮ ਲੈਣ ਵਾਲੇ ਦੀ ਇੱਕ ਲੰਮੀ ਜਿਹੀ ਨਾੜ ਜਿਹੜੀ ਮਾਂ ਦੇ ਜਿਸਮ ਦੇ ਨਾਲ ਜੁੜੀ ਹੁੰਦੀ ਹੈ, ਉਹਨੂੰ ਨਾੜੂਆ ਕਹਿੰਦੇ ਨੇ। ਉਹ ਨਾੜ ਕੱਟਣੀ ਪੈਂਦੀ ਹੈ, ਬੜੀ ਲੰਮੀ ਹੁੰਦੀ ਹੈ ਤੇ ਉਹਦੇ ਨਾਲ ਹੀ ਸਾਡਾ ਜਿਸਮ ਵਧਿਆ। ਅਭਿਆਸੀ ਦੁਨੀਆ ਦੇ ਅੰਦਰ ਨਾਭੀ ਨੂੰ ਸ਼੍ਰੋਮਣ ਮੰਨਿਆ। ਕੋਈ ਵੀ ਸ਼ਬਦ ਨਾਭੀ ਤੋਂ ਉੱਠਦਾ ਹੈ, ਹਿਰਦੇ ਚ ਆਉਂਦਾ ਹੈ, ਕੰਠ ਵਿੱਚ ਆਉਂਦਾ ਤੇ ਬਾਹਰ ਸੰਸਾਰ ਵਾਲੇ ਪਾਸੇ ਚਲਿਆ ਜਾਂਦਾ ਹੈ। ਸੰਸਾਰ ਦੇ ਜਿੰਨੇ ਸ਼ਬਦ ਨੇ ਉਹ ਇੱਥੋਂ ਪੈਦਾ ਹੋ ਕੇ ਬਾਹਰ ਨੂੰ ਜਾਂਦੇ ਨੇ, ਪਰ ਹੈਰਾਨੀ ਦੀ ਬਾਤ ਹੈ ਕਿ ਵਾਹਿਗੁਰੂ ਸ਼ਬਦ ਬਾਹਰ ਤੋਂ ਪੈਦਾ ਹੋ ਕੇ ਅੰਦਰ ਨੂੰ ਜਾਂਦਾ ਹੈ। ਭਗਤਾਂ ਤੇ ਸਹਿ ਸਾਰੀਆਂ ਜੋੜ ਕਦੇ ਨਾ ਆਇਆ। ਇਹਦਾ ਮਾਰਗ ਅੰਦਰ ਨੂੰ ਹੈ, ਸੰਸਾਰ ਦੇ ਸ਼ਬਦਾਂ ਦਾ ਸੰਸਾਰ ਵਾਲੇ ਪਾਸੇ ਨੂੰ ਹੈ ਤੇ ਇਹਦਾ ਰੱਬ ਵਾਲੇ ਪਾਸੇ ਨੂੰ ਹੈ। ਨਾਭ ਪਵਨ ਘਰ ਆਸਣ ਵੈਸੈ, ਨਾਭੀ ਦੇ ਚ ਪੌਣ ਦਾ ਘਰ ਮੰਨਿਆ Gurbani ਦੇ ਵਿੱਚ। ਨਾਭ ਪਵਨ ਘਰ ਆਸਣ ਵੈਸੈ, ਗੁਰਮੁਖ ਖੋਇ ਤਤ ਲਹੇ, ਸੋ ਸ਼ਬਦ ਨਿਰੰਤਰ ਨਿਜ ਘਰ ਆਛੈ, ਤ੍ਰਿਭੁਵਨ ਜੋਤ ਸੋ ਪਵਨ ਹੈ। ਮੈਂ ਅਰਥ ਨਹੀਂ ਕਰ ਰਿਹਾ, ਪਾਠ ਸੁਣਾ ਰਿਹਾ। ਅਰਥ ਕਰਦੇ ਹਾਂ ਤਾਂ ਫਿਰ ਮਹੀਨਿਆਂ ਦਾ ਕੰਮ ਹੋ ਜਾਏਗਾ। ਇਹ ਅਰਥ ਆਪ ਲੱਭ ਲੈਣੇ, ਮੈਂ ਕੇਵਲ ਤੁਕਾਂ ਆਪ ਜੀ ਦੀ ਸੇਵਾ 'ਚ ਹਾਜ਼ਰ ਕਰ ਦਿੱਤੀਆਂ। ਜਿਸ ਵੇਲੇ ਜਾਪ ਧੁਨੀ ਵਿੱਚ ਚਲਾ ਜਾਏ ਤੇ ਫਿਰ ਜਾਪ ਸਵਾਸਾਂ ਵਿੱਚ ਮਿਲ ਜਾਏਗਾ। ਮਹਾਂਪੁਰਸ਼ਾਂ ਨੇ ਤਾਂ ਇਹ ਵੀ ਦੱਸਿਆ ਕਿ ਪਸੰਤੀ ਦਾ ਜਾਪ ਜਿਹੜਾ ਹੈ ਉਹ ਪਸੰਤੀ ਜਾ ਕੇ ਸਵਾਸਾਂ 'ਚ ਰਲਣ ਲੱਗ ਜਾਂਦਾ ਹੈ। ਸੰਤ ਗਿਆਨੀ ਗੁਰਬਚਨ ਸਿੰਘ ਦਾ ਇਸ ਬਚਨ ਸੁਣਿਆ। ਤੇ ਹੁਣ ਧੁਨੀ ਜਿਹੜੀ ਹੈ ਇਹ ਸਾਰੇ ਜਿਸਮ ਦਾ ਧੁਰਾ ਹੈ। ਜਿਸ ਵੇਲੇ ਜਾਪ ਧੁਨੀ ਵਿੱਚ ਚਲਾ ਗਿਆ, ਇਸ ਤੋਂ ਜਾਪ ਦੀ ਸਟੇਜ ਸਵਾਸਾਂ ਦੇ ਵਿੱਚ, ਕਿਉਂਕਿ ਸਵਾਸ ਜਿਹੜੇ ਨੇ ਪੌਣ ਦਾ ਘਰ ਨਾਭੀ। ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਵਹੜ ਜਨਮ ਨ ਆਵਾ। ਜਨਮ ਨਹੀਂ ਹੈ ਉਸ Gursikh ਵਾਸਤੇ। ਇਹ ਪੰਜਵੀਂ Avasta ਹੋਈ। ਛੇਵੀਂ Avasta, ਜਿਵੇਂ ਸਰੀਰ ਦੀਆਂ 10 Avasta ਨਹੀਂ ਲਿਖੀਆਂ Gurbani ਚ, ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਤ, ਤੀਜੇ ਭਈਆ ਭਾਬੀ ਬੇ, ਚੌਥੇ ਪਿਆਰ ਪੁੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨਾ ਪੁੱਛੈ ਜਾ, ਸੱਤਵੇਂ ਸੰਝ ਕੀਆ ਕਰਵਾਸ, ਅੱਠਵੇਂ ਕ੍ਰੋਧ ਹੁਆ ਤਨ, ਨੌਵੇਂ ਧੌਲੇ ਉਬੇ ਸਾ, ਦਸਵੇਂ ਦਦਾ। ਇਹ 10 Avasta ਨੇ ਸਰੀਰ ਦੀਆਂ। ਤੇ ਅਭਿਆਸੀ ਜ਼ਿੰਦਗੀ ਦੇ ਅੰਦਰ ਵੀ 10 Avasta ਨੇ।
ਛੇਵੀਂ Avasta ਆ ਗਈ, ਫਿਰ ਜਾਪ ਰੋਮਾਂ ਥੀਂ ਚਲਿਆ ਜਾਂਦਾ, ਕਿਉਂਕਿ ਰੋਮ ਵੀ ਸਾਹ ਲੈਂਦੇ ਐ। ਇਹ ਅੱਜ ਦੇ ਵਿਗਿਆਨ ਨੇ ਸਿੱਧ ਕਰ ਦਿੱਤੀ ਗੱਲ ਕਿ ਮਤਾਂ ਜਾਣਿਓ ਕਿ ਸਾਹ ਨਾਸਾਂ ਥੀਂ ਮੂੰਹ ਥੀਂ ਆਉਂਦਾ, ਇਹ ਰੋਮਾਂ ਥੀਂ ਵੀ ਸਾਹ ਲੈ, ਰੋਮ ਵੀ ਸਾਹ ਲੈਂਦੇ ਆ। ਜਦੋਂ ਜਾਪ ਪ੍ਰਾਣਾ ਵੀ ਚਲਾ ਗਿਆ, ਹਵਾ ਜਿਹੜੀ ਸਾਰੇ ਸਰੀਰ ਵਿੱਚ ਫੈਲੀ ਹੈ, ਉਸ ਵੇਲੇ ਫਿਰ ਗੁਰਮੁਖ ਦੀ ਅਵਸਥਾ ਕੀ ਹੁੰਦੀ ਹੈ? ਗੁਰਮੁਖ ਰੋਮ ਰੋਮ ਹਰ ਧਿਆਵੈ। ਦੇਖੋ, ਜਿਹੜੀ ਅਵਸਥਾ ਨੂੰ Gurbani ਤਸਦੀਕ ਕਰੇ ਉਹੀ ਮੰਨਣਯੋਗ ਹੋਏਗੀ। ਗੁਰਮੁਖ ਰੋਮ ਰੋਮ ਹਰ ਧਿਆਵੈ। 3.5 ਕਰੋੜ ਜਿਸਮ ਦੇ ਰੋਮ ਹਨ, ਕਿੱਥੇ ਇੱਕ ਵਾਰੀ ਵਾਹਿਗੁਰੂ ਕਹਿਣਾ ਗੁਰੂ ਪਿਆਰੇ, ਕਿੱਥੇ 3.5 ਕਰੋੜ ਵਾਰ ਕਹਿ ਦੇਣਾ ਉਹਨੇ ਸਮੇਂ ਦੇ ਅੰਦਰ ਹੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਰੋਮਾਂ ਤੋਂ ਬਾਅਦ ਅਵਸਥਾ ਇੱਕ ਹੋਰ ਆਏਗੀ, ਉਹ ਵੀ Gurbani ਵਿੱਚ ਲਿਖੀ ਹੋਈ ਹੈ। ਉਹ ਅਵਸਥਾ ਕੀ ਹੈ ਕਿ ਜਿੰਨੀਆਂ ਸੰਸਾਰ ਦੀਆਂ ਆਵਾਜ਼ਾਂ, ਚਿੜੀਆਂ, ਜਾਨਵਰ, ਪਸ਼ੂ, ਪੰਛੀ ਜੋ ਵੀ ਕੱਚ ਵਿੱਚ ਬੋਲਦੇ ਨੇ, ਇਹ ਕਨਵਰਟ ਹੋ ਕੇ ਉਹ ਸਤਪੁਰਸ਼ ਨੂੰ ਜਿਹੜਾ ਨਾਮ ਅਭਿਆਸ ਉਹਨੇ ਪਕਾਇਆ, ਉਹਨੂੰ ਕੇਵਲ ਉਹੀ ਆਵਾਜ਼ ਸੁਣੇਗੀ, ਉਹਨੂੰ ਹੋਰ ਕੋਈ ਆਵਾਜ਼ ਨਹੀਂ ਸੁਣੇਗੀ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਇਹ ਅਵਸਥਾ ਹੈ ਸੱਤਵੀਂ। ਅੱਠਵੀਂ ਅਵਸਥਾ ਹੈ ਉਹ ਸਤਪੁਰਸ਼ ਦੀ। ਅੱਠਵੀਂ ਅਵਸਥਾ ਵਿੱਚ ਸਾਰਿਆਂ ਦੇ ਹਿਰਦਿਆਂ ਦੇ ਅੰਦਰ ਜੋ ਪਰਮਾਤਮਾ ਬੈਠਾ ਹੋਇਆ ਹੈ, ਉਹਦਾ ਜਾਪ ਕਰ ਰਿਹਾ ਨਾ, ਔਰ ਉਹ ਸਾਰਿਆਂ ਦੇ ਹਿਰਦਿਆਂ 'ਚ ਬੈਠਾ ਹੈ। ਸਾਰਿਆਂ ਦੇ ਹਿਰਦਿਆਂ 'ਚ ਕਿਸ ਤਰੀਕੇ ਨਾਲ ਬੈਠਾ ਹੈ? ਗੁਰੂ ਗ੍ਰੰਥ ਸਾਹਿਬ ਫਰਮਾਨ ਕਰਦੇ, ਤੂੰ ਹਿਰਦੇ ਗੁਪਤ ਵਸੈ ਦਿਨ ਰਾਤੀ, ਤੂੰ ਦਿਨ ਰਾਤ ਸਾਰਿਆਂ ਦੇ ਹਿਰਦੇ 'ਚ ਬੈਠੇ, ਤੇਰਾ ਭਉ ਨਾ ਬੁਝੈ ਗਵਾਰੀ, ਜਿਹੜੇ ਮੂਰਖ ਤੈਨੂੰ ਜਾਣਦੇ ਨਹੀਂ। ਦਨੇ ਨਾ ਤੂੰ ਘਰ ਦੇ ਵਿੱਚ ਹੀ ਹੈ, ਤੂੰ ਹਿਰਦੇ ਦੇ ਘਰ ਵਿੱਚ ਹੀ ਹੈ। ਉਸ ਵੇਲੇ ਜਦੋਂ ਅਵਸਥਾ ਬਣਦੀ ਹੈ, ਇਸ ਅਵਸਥਾ ਦੇ ਵਿੱਚ ਜਿਵੇਂ ਜੋ ਬੋਲਤ ਹੈ ਮਿਰਗ ਮੀਨ ਫੇਕ, ਇਹ ਅਵਸਥਾ ਸੰਤ ਬਾਬਾ ਅਤਰ ਸਿੰਘ ਜੀ ਦੀ ਹੋਈ। ਬਡਰੁੱਖੀ ਪਿੰਡ ਕੀ ਚੱਕੀ ਲਾਈ ਪ੍ਰੇਮੀ ਮਿਸਤਰੀਆਂ ਨੇ, ਉਹਦੇ ਉੱਤੇ ਇੱਕ ਕੁੱਜੀ ਜਿਹੀ ਬੰਨ੍ਹ ਦਿੰਦੇ ਸੀ, ਕਈ ਕਈ ਮੀਲ ਆਟਾ ਭਿਉਣ ਵਾਲੇ ਆਉਂਦੇ ਰਹਿਣ, ਚੱਕੀ ਚੱਲ ਪਿਓ, ਕਿਤੇ ਤੜਕੇ ਜੋੜ ਦਿੱਤੀ ਸਵੇਰੇ ਪ੍ਰੇਮੀਆਂ ਨੇ ਚੱਕੀ, ਉਹਦੀ ਤੁੱਕ ਤੁੱਕ ਦੀ ਆਵਾਜ਼ ਆਵੇ। ਮਹਾਂਪੁਰਸ਼ ਬੈਠ ਕੇ ਨਾਲ ਜਥੇ ਨੂੰ ਅਭਿਆਸ ਕਰਾਇਆ ਕਰਦੇ ਸੀ, ਆਨੰਦ ਲੈਂਦੇ ਲੈਂਦੇ ਕਹਿੰਦੇ, ਭਾਈ ਇਹ ਆਵਾਜ਼ ਕਾਹਦੀ ਆਉਂਦੀ ਹੈ? ਇਹ ਮਹਾਰਾਜ ਜੀ, ਇਹ ਮਸਤੂਆਣੇ ਦਾ ਜ਼ਿਕਰ ਹੈ। ਕਹਿੰਦੇ ਜੀ ਇਹ ਚੱਕੀ ਬਡਰੁੱਖੀ ਜੋੜ ਦਿੱਤੀ ਮਿਸਤਰੀਆਂ ਨੇ। ਕਹਿੰਦੇ ਚੱਕੀ ਦੀ ਗੱਲ ਛੱਡੋ, ਵੀ ਆਵਾਜ਼ ਕਾਹਦੀ ਆਉਂਦੀ ਹੈ? ਕਹਿੰਦੇ ਜੀ ਚੱਕੀ ਦੀ। ਸੰਤ ਹੱਸ ਪਏ, ਕਹਿੰਦੇ ਕੀ ਕਹਿੰਦੀ ਹੈ? ਕਹਿੰਦੇ ਜੀ ਤੁੱਕ ਤੁੱਕ ਕਹਿੰਦੀ ਹੈ। ਮਹਾਂਪੁਰਸ਼ ਕਹਿੰਦੇ ਮੈਨੂੰ ਤਾਂ ਸੁਣਦੀ ਨਹੀਂ। ਹੇ ਮਹਾਰਾਜ ਤੁਹਾਨੂੰ ਆਵਾਜ਼, ਕਹਿੰਦੇ ਆਵਾਜ਼ ਤਾਂ ਸੁਣਦੀ ਹੈ ਪਰ ਤੁੱਕ ਤੁੱਕ ਨਹੀਂ ਸੁਣਦੀ। ਇਹ ਕੀ ਸੁਣਦੀ ਹੈ? ਕਹਿੰਦੇ ਮੈਨੂੰ ਤਾਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਸੁਣ ਰਹੀ ਹੈ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ।
ਇਸ ਤੋਂ ਬਾਅਦ ਅਵਸਥਾ ਆਈ ਜਿਹੜੀ ਨਾਮਦੇਵ ਨੇ ਹੰਢਾਈ ਹੈ। ਸਾਰਿਆਂ ਦੇ ਹਿਰਦਿਆਂ ਦੇ ਅੰਦਰ ਨਾਮ ਦੀ ਆਵਾਜ਼ ਉਸ ਨੂੰ ਸੁਣ ਰਹੀ ਹੈ, ਕਿਉਂਕਿ ਉਹਦਾ ਕਨੈਕਸ਼ਨ ਜੁੜ ਚੁੱਕਾ ਹੈ। ਹਿਰਦਿਆਂ ਦੀ ਆਵਾਜ਼, ਹਿਰਦਿਆਂ 'ਚ ਬੈਠੇ ਪਰਮਾਤਮਾ ਦੀ ਆਵਾਜ਼ ਸੁਣਾਈ ਦਿੰਦੀ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਏਕਲ ਮਾਟੀ ਕੁੰਚਰ ਚੀਟੀ ਪੰਜ ਨ ਹੈ ਬਉ ਨਾ ਰੇ। ਉਹਨਾਂ ਨੂੰ ਸਾਰੀ ਜਗ੍ਹਾ ਉਹ ਪਰਮਾਤਮਾ ਦੀ ਆਵਾਜ਼ ਸੁਣਦੀ ਹੈ, ਹਿਰਦਿਆਂ ਦੀ ਆਵਾਜ਼ ਸੁਣਦੀ ਹੈ। ਜੇ ਕਿਸੇ ਨੇ ਹਿਰਦੇ ਸੰਕਲਪ ਕਰ ਲਿਆ, ਤੁਰਤ ਉਸੇ ਨੂੰ ਸਮਝ ਲੈਂਦੇ ਆ। ਇੱਕ ਮਹਾਤਮਾ ਰਾਏਪੁਰ ਤੋਂ ਸੰਤ ਬਾਬਾ ਅਤਰ ਸਿੰਘ ਜੀ ਦੇ ਕੋਲ ਬੈਠਾ। ਮਹਾਰਾਜੇ ਪਟਿਆਲੇ ਨੇ ਕੰਬਲੀ ਦਿੱਤੀ ਸੀ, ਕੋਈ ਬਹੁਤ ਸੁੰਦਰ ਕੰਬਲੀ ਜਿਹੜੀ ਰਾਜੇ ਮਹਾਰਾਜੇ ਹੰਢਾਉਂਦੇ ਸਨ। ਮਹਾਂਪੁਰਸ਼ਾਂ ਦੀ ਭੇਟ ਕੀਤੀ, ਉਹ ਸੰਤਾਂ ਦੇ ਦੁਆਲੇ ਲਈ ਹੋਈ ਹੈ। ਤੇ ਉਹ ਮਹਾਤਮਾ ਸੋਚਦਾ ਵੀ ਇਹ ਕੰਬਲੀ ਮੈਨੂੰ ਦੇ ਦੇਣ ਸੰਤ, ਸਰਦੀ ਬੜੀ ਹੈ, ਇਹਨਾਂ ਨੂੰ ਤਾਂ ਕੋਈ ਹੋਰ ਵੀ ਦੇ ਦੇਗਾ। ਮਹਾਂਪੁਰਸ਼ਾਂ ਨੇ ਕੰਬਲੀ ਲਾਹੀ ਸੰਤਾਂ ਦੇ ਦੁਆਲੇ ਤੇ, ਕਹਿੰਦੇ ਨਹੀਂ ਜੀ ਮਹਾਰਾਜ ਰਹਿਣ ਦਿਓ, ਰਹਿਣ ਦਿਓ। ਕਹਿੰਦੇ ਕਿਉਂ? ਕਹਿੰਦੇ ਜੀ ਨਹੀਂ ਰਹਿਣ ਦਿਓ। ਕਹਿੰਦੇ ਨਾਲੇ ਮੰਗਦਾ ਹੈ। ਕਹਿੰਦਾ ਮਹਾਰਾਜ ਇਹ ਸਾਰੇ ਗਵਾਹ ਨੇ, ਮੈਂ ਤਾਂ ਮੰਗੀ ਨਹੀਂ ਹੈ। ਕਹਿੰਦੇ ਇਹ ਤਾਂ ਗੱਲ ਠੀਕ ਹੈ ਵੀ ਜ਼ਬਾਨ ਨਾਲ ਤਾਂ ਨਹੀਂ ਮੰਗੀ, ਤਾਂ ਹਿਰਦੇ ਨਾਲ ਮੰਗਦਾ ਸੀ। ਉਹ ਹਿਰਦੇ ਦੇ ਜਾਪ ਦੇ ਨਾਲ ਕਨੈਕਸ਼ਨ ਜੁੜਿਆ ਹੈ। ਉਸ ਵੇਲੇ ਉਹ ਸਤਪੁਰਸ਼ ਅੰਤਰਜਾਮੀ ਹੋ ਜਾਂਦਾ ਹੈ। ਅੰਤਰਜਾਮੀ ਸਭ ਕੁਝ ਹੈ, ਹਿਰਦੇ ਦੀ ਕੜਕੜ ਦੀ। ਇਸ ਤੋਂ ਬਾਅਦ ਰਹਿ ਗਈ ਅਵਸਥਾ ਹੋਰ ਇੱਕ। ਉਹ ਅਵਸਥਾ ਤੇ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਸਵਾਲ ਕੀਤਾ ਗਿਆ ਸੀ। ਮਹਾਂਪੁਰਸ਼ ਅਰਥ ਕਰਦੇ ਸੀ ਉਸ ਅਵਸਥਾ ਦੇ, ਧਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਜਦੋਂ ਅਭਿਆਸ ਪੱਕ ਜਾਏਗਾ, ਧਰਤੀ ਚੋਂ ਆਕਾਸ਼ ਚੋਂ ਜ਼ਰਰੇ ਜ਼ਰਰੇ ਦੇ ਵਿੱਚੋਂ ਉਹੀ ਆਵਾਜ਼ ਸੁਣੇਗੀ, ਜਿਵੇਂ ਖੂਹ ਦੇ ਵਿੱਚ ਕੋਈ ਉਹਦੀ ਆਵਾਜ਼ ਦੇਵੇ, ਮੁੜ ਕੇ ਉਹੀ ਆਵਾਜ਼ ਧੁਨ ਦੀ ਪ੍ਰਤੀਧੁਨ ਹੋ ਕੇ ਕੰਨਾਂ ਨੂੰ ਸੁਣਦੀ ਹੈ। ਸਾਰੇ ਬ੍ਰਹਮੰਡ ਦੇ ਵਿੱਚੋਂ ਇੱਕੋ ਹੀ ਵਾਹਿਗੁਰੂ ਦੀ ਆਵਾਜ਼ ਸੁਣੇਗੀ, ਦੂਸਰੀ ਆਵਾਜ਼ ਕੋਈ ਨਹੀਂ ਸੁਣੇਗੀ। ਧਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਪ੍ਰੇਮੀ ਕਹਿਣ ਲੱਗੇ ਮਹਾਰਾਜ ਇਹ ਕਿਵੇਂ ਹੋ ਸਕਦਾ? ਧਰਤੀ ਜੜ ਹੈ, ਆਕਾਸ਼ ਜੜ ਹੈ, ਇਹ ਨਾਮ ਕਿਵੇਂ ਜਪ ਸਕਦੇ ਨੇ? 40 ਦਿਨ ਸਾਧਨ ਕਰਾਉਣ ਤੋਂ ਬਾਅਦ ਅਕਾਲ ਕੁਟੀਆ ਭੰਡੀ ਮੌਜੂਦ ਹੈ, ਜਾ ਕੇ ਵੇਖ ਸਕਦੇ ਹੋ। ਸੰਤਾਂ ਨੇ ਅਭਿਆਸੀ ਗੁਰਮੁਖ ਜੀ ਨੂੰ 1 ਵਜੇ ਉਠਾਲਦੇ ਰਹੇ, ਉਹਨਾਂ ਨੂੰ ਫਿਰ 30-40 ਸਿੰਘਾਂ ਨੂੰ ਉੱਥੇ ਕਮਰੇ ਵਿੱਚ ਵਾੜ ਲਿਆ ਤੇ ਵਾੜ ਕੇ ਕਮਰੇ ਵਿੱਚ ਮਹਾਂਪੁਰਸ਼ ਕਹਿਣ ਲੱਗੇ, ਗੁਰਮੁਖੋ ਸੁਣਨਾ ਚਾਹੁੰਦੇ ਹੋ ਵੀ ਧਰਤੀ ਨਾਮ ਕਿਵੇਂ ਜਪਦੀ ਹੈ? ਜੀ ਹਾਂ। ਕਹਿੰਦੇ ਚੰਗਾ ਇਸ ਤਰ੍ਹਾਂ ਕਰੋ, ਗੁਰਦੁਆਰੇ ਦੀਆਂ ਕੰਧਾਂ ਨੂੰ ਕੰਨ ਲਾ ਕੇ, ਆ ਕੁਟੀਆ ਦੀ ਕੰਧਾਂ ਨੂੰ ਕੰਨ ਲਾ ਕੇ ਸੁਣੋ ਆਵਾਜ਼ ਕੈਸੀ ਆ ਰਹੀ ਹੈ। ਕੰਨ ਦੀ ਆਵਾਜ਼ ਆਈ, ਕਹਿੰਦੇ ਜੀ ਮੂਲ ਮੰਤਰ ਦੀ ਆਵਾਜ਼ ਆ ਰਹੀ ਹੈ। ਸੰਤ ਮੂਲ ਮੰਤਰ ਪੜ੍ਹਨ ਲੱਗੇ ਉਸ ਵੇਲੇ। ਕਹਿੰਦੇ ਹੁਣ ਦੇਖੋ ਦਰਵਾਜ਼ਿਆਂ ਤੇ, ਕਹਿੰਦੇ ਜੀ ਹੁਣ ਵਾਹਿਗੁਰੂ ਮੰਤਰ ਦੀ ਆਵਾਜ਼ ਆਉਂਦੀ ਹੈ। ਉਹਨਾਂ ਨੇ ਵਾਹਿਗੁਰੂ ਮੰਤਰ ਤੇ ਆਪਣੀ ਸੁਰਤ ਕੇਂਦਰਿਤ ਕਰ ਲਈ। ਕਹਿਣ ਲੱਗੇ ਫਿਰ ਤੁਸੀਂ ਕਿਵੇਂ ਕਹਿੰਦੇ ਹੋ ਧਰਤੀ ਨਾਮ ਨਹੀਂ ਜਪ ਸਕਦੀ, ਇਹ ਕੰਧਾਂ ਵੀ ਜਪ ਰਹੀਆਂ, ਤਖਤੇ ਵੀ ਜਪ ਰਹੇ ਨੇ। ਇਹ ਅਵਸਥਾ ਹੈ। ਧਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਨਾਮ ਜਪਣ ਵਾਲਿਆਂ ਦੀ ਮਹਿਮਾ ਰੱਬ ਵਾਂਗੂ ਬੇਅੰਤ ਹੈ, ਸਾਧ ਕੀ ਮਹਿਮਾ ਵੇਦ ਨ ਜਾਣੈ। ਨਹੀਂ ਜਾਣ ਸਕਦਾ ਕੋਈ। ਸੰਤ ਰਾਮੇ ਭੇਦ ਕੁਛ ਨਹੀਂ।
ਅਖੀਰਲੀ ਅਵਸਥਾ ਦਸਵੀਂ ਹੈ। ਦਸਵੀਂ ਅਵਸਥਾ ਉਹ ਕੀ ਹੈ? ਇੱਥੇ ਬ੍ਰਹਮ ਗਿਆਨੀ ਮਹਾਂਪੁਰਸ਼ ਵਿਦਿਆ ਮਾਰਤੰਡ, ਜਿਨ੍ਹਾਂ ਦੀ ਵਿਦਿਆ ਦੇ ਅੱਖਰ ਸਾਡੀ ਟਕਸਾਲ ਦੇ ਗੁਰਮੁਖ ਸਾਰੀ ਜ਼ਿੰਦਗੀ ਆਉਂਦੀਆਂ ਰਹਿੰਦੀ ਦੁਨੀਆ ਤੱਕ ਪੀੜ੍ਹੀਆਂ ਦਰ ਪੀੜ੍ਹੀਆਂ ਪਕਾਈ ਜਾਣ, ਸੰਤ ਗਿਆਨੀ ਗੁਰਬਚਨ ਸਿੰਘ ਦੇ ਕੀਤੇ ਅਨੁਭਵੀ ਅਰਥ ਕੋਈ ਵੀ ਨਹੀਂ ਜੰਮਿਆ ਮੁਕਾਉਣ ਵਾਲਾ। ਐਡਾ ਵੱਡਾ ਗਿਆਨ ਦਾ ਭੰਡਾਰਾ ਹੈ। ਉਹ ਲਿਖਦੇ ਨੇ, ਕਹਿੰਦੇ ਇਸ ਤੋਂ ਅੱਗੇ ਅਵਸਥਾ ਦੀ ਅਵਧੀ ਆ ਗਈ, ਯਾਨੀ ਹੱਦ ਆ ਗਈ, ਇਸ ਤੋਂ ਅੱਗੇ ਕੋਈ ਅਵਸਥਾ ਨਹੀਂ ਹੈ। ਉਹ ਅਵਸਥਾ ਹੋਈ ਭਗਤ ਕਬੀਰ ਸਾਹਿਬ ਦੀ। ਇਹ ਪੰਕਤੀ ਦੇ ਨਾਲ ਹੀ ਮੈਂ ਆਪਣਾ ਸਮੇਂ ਦੀ ਕੁਤਾਹੀ ਨਹੀਂ ਕਰਨੀ ਚਾਹੁੰਦਾ ਵੀ ਇੱਕ ਮਿੰਟ ਵੀ ਅੱਗੇ ਜਾਵਾਂ। ਕਬੀਰ ਸਾਹਿਬ ਉਸ ਹੱਦ ਤੇ ਪਹੁੰਚ ਗਏ। ਉਹ ਅਵਸਥਾ ਕੀ ਹੈ? ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਇਹ ਦਸਵੀਂ ਅਵਸਥਾ ਹੈ। ਇੱਥੇ ਜਾ ਕੇ ਇਸ ਤੋਂ ਅੱਗੇ ਕੋਈ ਅਵਸਥਾ ਨਹੀਂ। ਜਪਣ ਵਾਲਾ ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ, ਉਹਦਾ ਰੂਪ ਹੋ ਜਾਂਦਾ ਹੈ। ਇਹ ਰੱਬੀ ਰੂਹਾਂ ਰੱਬ ਦਾ ਰੂਪ ਹੋਈਆਂ ਸੀ, ਭਾਵੇਂ ਜਸਵੀਰ ਸਿੰਘ ਜੀ ਭਾਈ ਸਾਹਿਬ ਔਰ ਭਾਵੇਂ ਸੰਤ ਬਾਬਾ ਅਤਰ ਸਿੰਘ ਜੀ ਦੀ ਯਾਦ ਦੇ ਵਿੱਚ ਬੈਠੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।